ਮੇਰਾ ਨਾਮ ਅਮਨਪ੍ਰੀਤ ਕੌਰ, ਆਮ ਆਦਮੀ ਪਾਰਟੀ, ਚੋਣ ਨਿਸ਼ਾਨ ਝਾੜੂ, ਪਿੰਡ ਵਡਾਲੇ ਤੋਂ। ਬਹੁਤ ਵਧੀਆ ਮਾਹੌਲ ਆ, ਲੋਕਾਂ ਦਾ ਬਹੁਤ ਵਧੀਆ ਰਿਸਪੌਂਸ ਆ ਰਿਹਾ। ਆਮ ਆਦਮੀ ਪਾਰਟੀ ਨੂੰ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਆ, ਕਿਉਂਕਿ ਲੋਕਾਂ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਨੇ ਬਹੁਤ ਜ਼ਿਆਦਾ ਡਿਵੈਲਪਮੈਂਟ ਲਿਆਂਦੀ ਹੈ ਪੰਜਾਬ ਦੇ ਵਿੱਚ, ਨਸ਼ਿਆਂ ਨੂੰ ਮੁਕਤ ਕੀਤਾ ਹੈ ਤੇ ਬਹੁਤ ਜ਼ਿਆਦਾ ਰੋਡਸ ਵਗੈਰਾ ਵੀ ਵਧੀਆ ਬਣਾਈਆਂ ਨੇ। ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਸਾਰੇ ਮੈਂਬਰ ਮਿਲ ਕੇ ਬਹੁਤ ਵਧੀਆ ਡਿਵੈਲਪਮੈਂਟ ਕਰਾਂਗੇ, ਵਿਕਾਸ ਅੱਗੇ ਲੈ ਕੇ ਜਾਵਾਂਗੇ। ਬਿਲਕੁਲ ਜੀ, ਕਰ ਰਹੇ ਹਾਂ। ਲੋਕਾਂ ਦੀ ਬਹੁਤ ਸਾਰੀਆਂ ਮੰਗਾਂ ਸੀ, ਕਿਉਂਕਿ ਪਿਛਲੇ 40 ਸਾਲਾਂ ਤੋਂ ਕੋਈ ਡਿਵੈਲਪਮੈਂਟ ਨਹੀਂ ਸੀ ਹੋਈ। ਆਮ ਆਦਮੀ ਪਾਰਟੀ ਸਾਡੇ ਲਾਸਟ ਈਅਰ ਤੋਂ ਸਟਾਰਟ ਹੋਈ ਹੈ ਇੱਥੇ, ਸਰ ਅਸ਼ਵਨੀ ਕੁਮਾਰ ਜੀ ਐਜ਼ ਅ ਸਰਪੰਚ ਦਾ ਰੋਲ ਨਿਭਾ ਰਹੇ ਨੇ ਤੇ ਬਹੁਤ ਜ਼ਿਆਦਾ ਵਿਕਾਸ ਹੋਇਆ ਇੱਕ ਸਾਲ ਦੇ ਵਿੱਚ। ਤੇ ਮੈਂ ਚਾਹੁੰਦੀ ਹਾਂ ਕਿ ਮੈਂ ਆਉਣ ਵਾਲੇ ਟਾਈਮ ਦੇ ਵਿੱਚ ਯੂਥ ਨੂੰ ਅੱਗੇ ਲੈ ਕੇ ਆਵਾਂ ਤੇ ਵਿਕਾਸ ਨੂੰ ਹੋਰ ਅੱਗੇ ਆਪਾਂ ਲੈ ਕੇ ਜਾਈਏ। ਤੇ ਪੁਲਿਸ ਦਾ ਬਹੁਤ ਵਧੀਆ ਪ੍ਰਬੰਧ ਹੈ ਜੀ, ਸਹਿਯੋਗ ਕਰ ਰਹੇ ਨੇ। ਯੂਥ ਦੇ ਲਈ ਇੱਕ ਤਾਂ ਕਲੱਬ ਬਣਾਇਆ ਜਾਏਗਾ, ਗਰਾਊਂਡ ਬਣਾਏ ਜਾਣਗੇ ਤੇ ਬਾਕੀ ਅੱਗੇ ਦੀ ਅੱਗੇ ਤਰੱਕੀ ਹੁੰਦੀ ਰਹੇਗੀ।
ਪਾਪਾ ਜੀ, ਵੋਟ ਕਰਨ ਆਏ ਸੀਗੇ ਅੱਜ, ਜਿਹੜੀ ਚੋਣਾਂ ਹੋ ਰਹੀਆਂ, ਕਿਵੇਂ ਦੇਖਦੇ ਹੋ?
ਹਾਂਜੀ।
ਕਿਹੜੇ ਮੁੱਦਿਆਂ ਨੂੰ ਲੈ ਕੇ ਵੋਟ ਪਾਈ ਆ?
ਹਾਂਜੀ।
ਕਿਹੜੇ ਮੁੱਦੇ ਹੈਗੇ ਵਿਕਾਸ ਦੇ ਜਿਹਨਾਂ ਨੂੰ ਦੇਖ ਕੇ ਵੋਟ ਪਾਈ ਤੁਸੀਂ ਅੱਜ?
ਅਸੀਂ ਮਹਾਰਾਜ, ਮੈਂ ਤਾਂ ਕੋਈ ਦੇਖਦਾ ਨਹੀਂ ਹੁੰਦਾ, ਮੈਂ ਅਨਪੜ੍ਹ ਹੈਗਾ।
ਨਹੀਂ, ਕਿਹੜੇ ਕਿਹੜੇ ਕੰਮ ਹੋਣ ਵਾਲੇ ਆ ਪਿੰਡ ਵਿੱਚ?
ਪਿੰਡ ਸਾਰੇ ਹੀ ਕੰਮ ਹੋਣ ਵਾਲੇ ਹੀ ਆ, ਹੋਰ ਕਰਨੇ ਹੀ ਪੈਣੇ ਆ।
ਹਾਂ।
ਹੁਣ ਅਸੀਂ ਤਾਂ ਰਹਿੰਦੇ ਵੀ ਦੂਰ ਆ ਖੇਤਾਂ 'ਚ, ਤਾਂ ਹੁਣ ਪਿੰਡ ਦਾ ਕੀ ਪਤਾ ਮਾਹੌਲ ਕਿੱਧਰ ਕੀ ਹੋ ਜਾਣਾ।
ਅੱਛਾ।
ਤੁਸੀਂ ਸਭ ਤੋਂ ਪਹਿਲਾਂ ਵੋਟ ਪਾਉਣ ਪਹੁੰਚੇ ਹੋ, ਕੀ ਸੋਚ ਰੱਖੀ ਕਿ ਸਭ ਤੋਂ ਪਹਿਲਾਂ ਹੀ ਵੋਟ ਪਾਉਣੀ ਹੈ, ਕੀ ਦਿਲ 'ਚ ਆਈ ਗੱਲ?
ਹਾਂਜੀ, ਅਸੀਂ ਸੋਚਿਆ ਸੀ ਵੀ ਟਾਈਮ ਨਾਲ ਪਾ ਕੇ ਫਿਰ ਕੰਮ ਹੋਰ ਕਰਦੇ ਕੋਈ, ਉਹ ਫਿਰ ਰਾਖੀ ਦਾ ਹੀ ਨਹੀਂ। ਹੁਣ ਤੁਹਾਨੂੰ ਪਤਾ ਇੱਦਾਂ ਦੇ ਜ਼ਮਾਨੇ ਆ ਗਏ, ਕੋਲ ਰਹਿਣਾ ਪੈਂਦਾ। ਹੋਰ।
ਤਾਂ ਲੋਕ ਅੱਜ ਕੱਲ੍ਹ ਵੋਟ ਪਾਉਣ ਨੂੰ ਕਤਰਾਉਂਦੇ ਨੇ, ਠੰਡ ਹੈ, ਲੋਕ ਕਹਿੰਦੇ ਕਿ ਛੱਡੋ, ਵੋਟ ਪਾ ਕੇ ਕੀ ਕਰਨਾ ਹੈਗਾ, ਪਰ ਤੁਸੀਂ ਇੰਨੀ ਉਮਰ 'ਚ ਵੋਟ।
ਉਹ ਉਹ ਤਾਂ ਵੋਟ ਤਾਂ ਪਾਈ ਦੀ ਆ ਵੀ ਚਲੋ ਇਹ ਬਣਨੀ ਆ, ਹੁਣ ਇਹ ਖਰਾਬ ਕਾਹਨੂੰ ਕਰਨੀ ਆ ਆਪਾਂ।
ਹੂੰ
ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਵੋਟ ਨੂੰ ਲੈ ਕੇ ਕਿ ਵੋਟ ਕਰਨ ਅੱਗੇ?
ਨਹੀਂ ਕਰਨ, ਵੋਟ ਕਰਨ, ਵੋਟ ਕਰਨ ਤਾਂ ਫੇਰ ਹੀ ਆ, ਫੇਰ ਸਰਕਾਰ ਬਣਨੀ ਆ।
ਹੂੰ ਕਿੰਨੀ ਉਮਰ ਤੁਹਾਡੀ?
80 ਤਾਂ 4 84।
84 ਸਾਲ ਦੀ ਉਮਰ, ਤੁਸੀਂ ਸਵੇਰੇ ਸਵੇਰੇ ਆਏ ਹੋ, ਤਾਂ ਕਿੰਨੇ ਕੁ ਵਜੇ ਇੱਥੇ ਪਹੁੰਚ ਗਏ ਸੀ ਵੋਟ ਪਾਉਣ ਲਈ?
ਮੈਂ ਹੋ ਗਿਆ ਅੱਧਾ ਘੰਟਾ।
ਅੱਛਾ, ਵੋਟਾਂ ਸ਼ੁਰੂ ਹੋਣ ਤੋਂ ਅੱਧਾ ਘੰਟਾ ਪਹਿਲਾਂ ਪਹੁੰਚ ਗਏ ਜੀ।
ਹਾਂਜੀ। ਹਾਂਜੀ। ਆਹ ਤਾਂ ਸਾਡਾ ਬੰਦਾ ਇੱਕ ਆ ਵੀ ਖੜਾ, ਉਹ ਵੀ ਕੁਛ ਕਰਨ ਡਿਆ ਆ।
ਹਾਂ, ਠੀਕ ਹੈ ਜੀ।
ਪਿੰਡ ਦੇ ਬੰਦਿਆਂ ਨੂੰ ਜਾਣਦੇ ਉੱਦਾਂ ਤਾਂ ਆਉਂਦੇ ਆ।
ਤੇ ਵਿਕਾਸ ਦੇ ਨਾਮ ਨੂੰ ਵੋਟ ਪਈ ਹੈ ਇਹ?
ਹਾਂਜੀ।
ਵਿਕਾਸ ਦੇ ਨਾਮ ਨੂੰ ਵੋਟ ਪਈ ਹੈ?
ਹਾਂਜੀ ਹਾਂਜੀ ਹਾਂਜੀ, ਹੋਵੇ ਤਾਂ ਫੇਰ ਹੀ ਆ, ਜੇ ਹੋਵੇ ਨਾ ਤਾਂ ਫੇਰ ਕੀ ਕਰਨਾ।
ਹੂੰ
ਪਿੱਛੇ ਵੀ ਤੁਸੀਂ ਵੋਟਾਂ ਪਾਈਆਂ ਹੈਗੀਆਂ, ਜਦੋਂ ਹੋਰ ਵੀ ਚੋਣਾਂ ਆਉਂਦੀਆਂ ਨੇ, ਤੇ ਲੱਗ ਰਿਹਾ ਕਿ ਵਿਕਾਸ ਹੋ ਪਾ ਰਿਹਾ ਹੈਗਾ?
ਹਾਂਜੀ। ਉਹ ਇੱਦਾਂ ਹੈਗੀ ਆ, ਅੱਜ ਜ਼ਮਾਨਾ ਸਰਦਾਰ ਜੀ ਚਲੋ ਹੈਗਾ ਬਈ ਜਿਹੜਾ ਉਹ ਨਾ ਖੁਸ਼ ਹੁੰਦਾ, ਮਗਰੋਂ ਹਾਣੀ ਫਿਰ ਖੁਸ਼ ਹੋ ਜਾਂਦਾ ਆ।
ਹਾਂ। ਹਾਂ।
ਤੇ ਵਧੀਆ ਵੋਟ ਕਰੂਗਾ ਤਾਂ ਹੁਣ ਵਧੀਆ ਨੂੰ ਪਾਉਣੀ ਆ, ਆਪਾਂ ਤਾਂ ਵਧੀਆ ਨੂੰ ਵੋਟ ਪਾਵਾਂਗੇ।
ਹਾਂ। ਠੀਕ।
ਠੀਕ ਹੈ।
ਕੀ
ਕੀ ਨਾਂ ਸਰਪੰਚ ਸਾਹਿਬ?
ਮੇਰਾ ਨਾਮ ਅਸ਼ਵਨੀ ਕੁਮਾਰ ਬੱਬੂ, ਮੈਂ ਬਲਾਕ ਸੁਪਰਵਾਈਜ਼ਰ ਆਮ ਆਦਮੀ ਪਾਰਟੀ ਤੇ ਮੈਂਬਰ ਪੰਚਾਇਤ। ਮੇਰੇ ਵਾਈਫ ਇੱਥੋਂ ਸੰਗੀਤਾ ਰਾਣੀ ਐਡਵੋਕੇਟ ਸੰਗੀਤਾ ਰਾਣੀ ਸਰਪੰਚ ਨੇ ਪਿੰਡ ਵਡਾਲਾ ਦੇ, ਮੈਂ ਮੈਂਬਰ ਪੰਚਾਇਤ।
ਕਿਸ ਤਰ੍ਹਾਂ ਦੇ ਕੰਮ ਕਾਜ?
ਦੇਖੋ, ਇਸ ਦਾ ਜਵਾਬ ਪਿੰਡ ਵਡਾਲਾ ਦਾ ਜੋ ਸੂਝਵਾਨ ਵੋਟਰ ਆ ਉਹ ਅੱਜ ਦੇਗਾ, ਕਿਉਂਕਿ ਉਹਨਾਂ ਨੇ ਦੇਖਿਆ ਹੋਇਆ ਕਿ ਜੋ ਕੰਮ 40-40 ਸਾਲ ਤੋਂ ਨਹੀਂ ਹੋਏ ਸੀਗੇ, ਸੜਕਾਂ ਦਾ ਬੜਾ ਮੰਦਾ ਹਾਲ ਸੀ ਜੋ ਇਸ ਆਮ ਆਦਮੀ ਪਾਰਟੀ ਸਰਕਾਰ ਨੇ ਅੱਗੇ ਬਣਾਈਆਂ। ਤੇ ਹੁਣ ਰੀਸੈਂਟਲੀ ਸ਼ਮਸ਼ਾਨ ਘਾਟ ਦਾ ਕੰਮ ਚੱਲ ਰਿਹਾ ਜੋ 40 ਸਾਲ ਤੋਂ ਅਧੂਰਾ ਸੀਗਾ ਤੇ ਜਿਹੜਾ ਤਰਸਯੋਗ ਹਾਲਤ ਵਿੱਚ ਸੀਗਾ, ਤੇ ਉਹਦੀ ਵੀ ਵਿਕਾਸ ਦੇ ਕੰਮ ਚੱਲ ਰਹੇ ਆ। ਤੁਸੀਂ ਜਾ ਕੇ ਦੇਖ ਹੀ ਸਕਦੇ ਹੋ, ਚਾਰ ਦੀਵਾਰੀ ਹੋ ਰਹੀ ਹੈ, ਵਧੀਆ ਕੰਮ ਹੋ ਰਹੇ ਆ। ਤੇ ਯੂਥ ਨੂੰ ਅਸੀਂ ਖੇਡ ਦਾ ਮੈਦਾਨ ਉਹਨਾਂ ਨੂੰ ਪ੍ਰਮੋਟ ਕਰ ਰਹੇ ਹਾਂ ਵੀ ਚਲੋ ਖੇਡੋ, ਨਸ਼ੇ ਛੱਡੋ, ਕੋਹੜ ਛੱਡੋ। ਸੋ ਵਧੀਆ ਕੰਮ ਕਰ ਰਹੇ ਆ। ਬਾਕੀ ਵੋਟਰ ਸੂਝਵਾਨ ਆਪਣਾ ਹੈਗਾ ਆ, ਅੱਜ ਜਵਾਬ ਦੇ ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਅੱਛੀ ਸੇਵਾਵਾਂ ਨਿਭਾਈਆਂ ਜਾ ਰਹੀਆਂ ਆ।
ਪੁਲਿਸ ਵੱਲੋਂ ਕਿਸ ਤਰ੍ਹਾਂ?
ਰਾਤ ਦੇ ਸਟਾਫ ਆਇਆ ਹੋਇਆ ਆ, ਹੁਣ ਵੀ ਕਾਫੀ ਸਟਾਫ ਆ ਚੁੱਕਿਆ, ਐਸਓ ਸਾਹਿਬ ਆਪ ਆਏ ਹੋਏ ਨੇ। ਸੋ ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਪੁਖਤਾ ਸਮਾਨ ਹੈ ਜੀ ਸਰ।
कितने गांव पड़ते हैं आपके एरिया में?
ਇਹ ਮੈਂ ਥਾਣਾ ਲਾਂਬੜੇ ਦਾ ਐਸਐਚਓ ਗੁਰਮੀਤ ਰਾਮ। ਮੇਰੇ ਥਾਣੇ 40 ਪਿੰਡ ਪੈਂਦੇ ਆ। 40 ਪਿੰਡਾਂ 'ਚ ਫੋਰਸ ਦਾ ਵਧੀਆ ਇੰਤਜ਼ਾਮ ਕੀਤਾ ਗਿਆ। ਜ਼ਰੂਰਤ ਮੁਤਾਬਕ ਸਾਰੀ ਫੋਰਸ ਤਾਇਨਾਤ ਕੀਤੀ ਗਈ ਹੈ ਤੇ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਕੋਈ ਹਰਕਤ ਨਹੀਂ ਕਰਨ ਦਿੱਤੀ ਜਾਵੇਗੀ ਤੇ ਪਰਚੀ ਤੋਂ ਬਗੈਰ ਕੋਈ ਅੰਦਰ ਨਹੀਂ ਜਾਣ ਦਿੱਤਾ ਜਾਵੇਗਾ।
जी।
ਸਾਰੇ ਪਿੰਡਾਂ ਦੇ ਵਿੱਚ ਜ਼ਰੂਰਤ ਮੁਤਾਬਕ ਲਗਾਈ ਗਈ ਹੈ ਫੋਰਸ, ਕਿਤੇ ਵੱਧ ਹੈ, ਕਿਤੇ ਘੱਟ ਹੈ।
अधिकारियों से क्या गाइडलाइन मिली है आपको?
ਸਾਰੇ ਅੱਛੇ ਡਿਊਟੀ ਕਰ ਰਹੇ ਹੈ। ਹਾਂਜੀ, ਉਹ ਸਾਰੇ ਕਰਮਚਾਰੀਆਂ ਨੂੰ ਹਦਾਇਤ ਕੀਤੀ ਗਈ ਹੈ। ਜੋ ਸੀਨੀਅਰ ਵੱਲੋਂ ਸਾਨੂੰ ਹਦਾਇਤ ਕੀਤੀ ਗਈ, ਉਹ ਅਸੀਂ ਅਗਾਂਹ ਕਰਮਚਾਰੀਆਂ ਨੂੰ ਕੀਤੀ।
ਸਰ, ਮੇਰਾ ਨਾਮ ਅਮਨਪ੍ਰੀਤ ਕੌਰ, ਆਮ ਆਦਮੀ ਪਾਰਟੀ, ਚੋਣ ਨਿਸ਼ਾਨ ਝਾੜੂ, ਪਿੰਡ ਵਡਾਲੇ ਤੋਂ। ਬਹੁਤ ਵਧੀਆ ਮਾਹੌਲ ਆ, ਲੋਕਾਂ ਦਾ ਬਹੁਤ ਵਧੀਆ ਰਿਸਪੌਂਸ ਆ ਰਿਹਾ। ਆਮ ਆਦਮੀ ਪਾਰਟੀ ਨੂੰ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਆ, ਕਿਉਂਕਿ ਲੋਕਾਂ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਨੇ ਬਹੁਤ ਜ਼ਿਆਦਾ ਡਿਵੈਲਪਮੈਂਟ ਲਿਆਂਦੀ ਹੈ ਪੰਜਾਬ ਦੇ ਵਿੱਚ, ਨਸ਼ਿਆਂ ਨੂੰ ਮੁਕਤ ਕੀਤਾ ਹੈ ਤੇ ਬਹੁਤ ਜ਼ਿਆਦਾ ਰੋਡਸ ਵਗੈਰਾ ਵੀ ਵਧੀਆ ਬਣਾਈਆਂ ਨੇ। ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਸਾਰੇ ਮੈਂਬਰ ਮਿਲ ਕੇ ਬਹੁਤ ਵਧੀਆ ਡਿਵੈਲਪਮੈਂਟ ਕਰਾਂਗੇ, ਵਿਕਾਸ ਅੱਗੇ ਲੈ ਕੇ ਜਾਵਾਂਗੇ। ਬਿਲਕੁਲ ਜੀ, ਕਰ ਰਹੇ ਹਾਂ।